ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA। ਅੱਜ ਇੱਕ ਨਵੀਂ ਐਪ ਦੇ ਨਾਲ ਆਪਾਂ ਆਏ ਹਾਂ, ਜਿਹਦੇ 'ਚ ਤੁਸੀਂ ਮਾਈਨਿੰਗ ਕਰਕੇ ਪੈਸੇ ਕਮਾ ਸਕਦੇ ਹੋ ਤੇ ਇਹਦੇ 'ਚ ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ। ਇਹਦੇ 'ਚ ਜਦੋਂ ਤੁਸੀਂ ਕੋਇਨ ਇਕੱਠੇ ਕਰ ਲਏ ਤਾਂ ਉਹਦੀ ਵੇਚ ਕੇ ਪੈਸੇ ਕਮਾ ਸਕਦੇ ਹੋ। ਸੋ ਆਪਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਆਪਾਂ ਆਪਣੀ ਫੋਨ ਦੀ ਸਕਰੀਨ ਤੇ, ਤੇ ਦੇਖੋ ਆਪਾਂ ਕਿਵੇਂ ਕਰਨਾ ਇਹਨਾਂ ਨੂੰ, ਕੋਇਨਾਂ ਨੂੰ ਮਾਈਨ। ਵੀਡੀਓ ਦੇ ਨੀਚੇ ਦਿੱਤੇ ਡਿਸਕ੍ਰਿਪਸ਼ਨ link ਤੇ ਆਪਾਂ ਕਲਿੱਕ ਕਰਨਾ ਹੈ ਤੇ ਉਹਦੇ ਵਿੱਚ link ਹੈ, ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਆਪਾਂ ਇੰਸਟਾਲ ਤੇ ਆ ਜਾਂਗੇ। ਸੋ ਇਸ ਤਰ੍ਹਾਂ ਇੰਸਟਾਲ ਹੋ ਜਾਣਾ ਇਹਨੇ। ਤੇ ਵੀਡੀਓ ਨੂੰ ਵੀਰੇ ਪੂਰੀ ਦੇਖਿਓ, ਅੱਧੀ ਦੇਖਦੇ ਹੋ ਤਾਂ ਫਿਰ ਉਹ ਅਧੂਰਾ ਗਿਆਨ ਰਹਿ ਜਾਂਦਾ, ਫਿਰ ਉਹ ਦੁਬਾਰਾ ਦੁਬਾਰਾ ਪੁੱਛਦੇ ਹੋ ਤੁਸੀਂ। ਸੋ ਵੀਡੀਓ ਨੂੰ ਪੂਰਾ ਦੇਖਿਓ ਬਾਈ, ਵੀਡੀਓ ਜ਼ਿਆਦਾ ਲੰਬੀ ਨਹੀਂ। ਤਾਂ ਇਹ ਦੇਖੋ, TT coin ਹੈ ਜਿਹੜਾ, ਇਹ ਮੰਨ ਲਓ ਆਪਾਂ ਨੇ ਮਾਈਨ ਕਰਨਾ ਹੈ। ਇਹ ਆਲਰੇਡੀ ਲਿਸਟਡ ਹੈ, ਇਹ ਤਾਂ ਆਪਾਂ ਨੇ ਮਾਈਨਿੰਗ ਕਰਕੇ ਵੇਚਣਾ ਹੀ ਹੈ। ਦੇਖੋ, ਜਦੋਂ ਤੁਸੀਂ ਉੱਤੇ ਇਹਨੂੰ ਇੰਸਟਾਲ ਹੋ ਗਈ ਤਾਂ ਪਲੇ ਤੇ ਕਲਿੱਕ ਕਰਨਾ ਹੈ। ਅੱਗੇ ਗੂਗਲ ਲੌਗਇਨ ਆ ਜਾਣਾ। ਗੂਗਲ ਲੌਗਇਨ ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਉੱਥੇ ਕੋਈ ਵੀ ਤੁਹਾਡੇ ਮੇਲਾਂ ਖੁੱਲ ਜਾਣਗੀਆਂ। ਇੱਕ ਮੇਲ ਤੇ ਕਲਿੱਕ ਕਰ ਦੇਣਾ ਤਾਂ ਆਪਣੇ ਆਪ ਇਹਨੇ ਤੁਹਾਡੀ ਮੇਲ ਨਾਲ ਅਟੈਚ ਹੋ ਜਾਣਾ। ਅੱਗੇ ਅਲਾਓ ਕਰ ਦੇਣਾ ਆਪਾਂ ਨੇ, ਤਾਂ ਇੱਥੇ ਸਟਾਰਟ ਮਾਈਨਿੰਗ ਕਰ ਦੇਣਾ। ਇੱਥੇ ਹੋ ਸਕਦਾ ਇੱਕ ਮਸ਼ਹੂਰੀ ਆਵੇ, ਤਾਂ ਉਹ ਦੇਖ ਕੇ ਜਦੋਂ ਕੱਟ ਕਰ ਦੋਗੇ ਤਾਂ ਦੁਬਾਰਾ ਉੱਥੇ ਮਾਈਨਿੰਗ ਸਟਾਰਟ ਹੋ ਜਾਣੀ ਹੈ। ਜੇ ਅਲਾਓ ਨਹੀਂ ਕਰਿਆ ਤਾਂ ਇਹਨੂੰ ਦੁਬਾਰਾ ਅਲਾਓ ਤੇ ਜਾ ਕੇ ਅਲਾਓ ਮੰਗਦਾ, ਇਹਨੂੰ ਸਾਰੀਆਂ ਪਰਮਿਸ਼ਨਾਂ ਦੇ ਦਿਓ, ਅਲਾਓ ਕਰ ਦਿਓ ਤਾਂ ਕਿ ਇਹ ਅੱਗੇ ਚੱਲ ਸਕੇ। ਦੇਖੋ, ਇੱਥੇ ਆਪਾਂ ਇਹਨੂੰ TT coin network ਨੂੰ ਆਪਾਂ ਨੇ ਅਲਾਓ ਕਰਤਾ ਤੇ ਦੇਖੋ ਸਟਾਰਟ ਮਾਈਨਿੰਗ ਕਰਤੀ ਹੈ। ਹਰੇਕ 6 ਘੰਟਿਆਂ ਬਾਅਦ ਇਹਦੇ ਤੇ ਦੁਬਾਰਾ ਆਪਾਂ ਨੇ ਟੱਚ ਕਰਨਾ। ਸੋ ਇਹ ਹੋ ਗਿਆ ਵੀ ਜੀ ਮਾਈਨਿੰਗ ਜਿਹੜੀ ਆਪਾਂ ਇਸ ਐਪ ਦੀ ਕਰਨੀ ਹੈ। ਤੇ ਇਹ ਵਿਡਰਾ ਦਾ ਸੈਸ਼ਨ ਵੀ ਉੱਥੇ ਦਿੱਤਾ ਹੋਇਆ, ਨਾਲ ਦੀ ਨਾਲ ਇਹਦਾ ਵਿਡਰਾ ਵੀ ਸਟਾਰਟ ਹੈ। ਸੋ ਆਪਾਂ ਵਿਡਰਾ ਕਰ ਵੀ ਸਕਦੇ ਹਾਂ ਤੇ ਵਿਡਰਾ ਕਰਕੇ ਇਹਨਾਂ ਨੂੰ ਆਪਾਂ ਵੇਚ ਵੀ ਸਕਦੇ ਹਾਂ। ਮੈਂ ਅੱਗੇ ਵਿਡਰਾ ਵੀ ਦਿਖਾਊਂਗਾ ਕਿ ਮੈਨੇ ਪਹਿਲਾਂ ਇੱਕ ਗਲਤੀ ਕੀਤੀ ਸੀ, ਮੈਨੇ ਘੱਟ ਕੋਇਨ ਵਿਡਰਾ ਕਰ ਲਏ ਸੀ, ਜਿਹਦੇ ਕਰਕੇ ਮੇਰਾ ਨੁਕਸਾਨ ਹੋਇਆ ਸੀ। ਇਹਦੇ 'ਚ ਦੇਖੋ, 1,72,40,282 ਬੰਦੇ ਹਾਲੇ ਤੱਕ ਜਿਹੜੇ ਮਾਈਨ ਕਰ ਰਹੇ ਨੇ। ਦੇਖੋ, ਇਹ ਉੱਪਰ ਘੱਟ ਵੱਧ ਰਹੇ ਨੇ, ਉੱਪਰ ਸ਼ੋਅ ਹੋ ਰਿਹਾ ਸੀਗਾ। ਦੇਖੋ, ਇਹ ਮੇਰਾ ਦੂਸਰਾ ਅਕਾਊਂਟ ਹੈ। ਸੋ ਇਹਦੇ 'ਚ ਦੇਖੋ ਬਾਈ ਜੀ, 20,400 ਜਿਹੜਾ ਮੈਨੇ ਵਿਡਰਾ ਕੀਤਾ ਸੀਗਾ, ਪਹਿਲਾਂ ਮੈਨੇ 7320 ਕਰੇ ਸੀ, ਉਹ ਮੇਰੇ ਬੇਕਾਰ ਗਏ ਕਿਉਂਕਿ ਮੈਨੇ ਘੱਟ ਕੋਇਨ ਦਾ ਵਿਡਰਾ ਕਰ ਲਿਆ। ਘੱਟ ਤੋਂ ਘੱਟ 12,050 ਕੋਇਨ ਹੋਣੇ ਚਾਹੀਦੇ ਨੇ। ਦੇਖੋ, ਮੈਂ ਕੋਇਨ BX ਖੋਲ੍ਹਿਆ, ਜਿਹੜੀ ਇਹ ਇੱਕ ਐਪ ਹੈ ਜਿਹਦੇ 'ਚ ਇਹ ਵਿਡਰਾ ਹੋ ਕੇ ਵਿਕਦੇ ਨੇ। ਤੇ ਇਹਦੇ ਬਾਰੇ ਮੈਂ ਤੁਹਾਨੂੰ ਇੱਕ ਹੋਰ ਵੀਡੀਓ ਬਣਾ ਦੂੰਗਾ ਕੋਇਨ BX ਬਾਰੇ ਵੀ ਇਹਨੂੰ ਕਿਵੇਂ ਇੰਸਟਾਲ ਕਰਨਾ ਹੈ। ਤੇ ਦੇਖੋ, ਇੱਥੇ ਆਹ TC coin ਆ ਗਿਆ। ਇੱਥੇ ਡਿਪੋਜ਼ਿਟ ਦੇ ਸੈਸ਼ਨ ਨੂੰ ਆਪਾਂ ਨੇ ਕਲਿੱਕ ਕਰਨਾ ਹੈ ਤੇ ਇੱਥੇ ਦਾ ਜਿਹੜਾ ਐਡਰੈਸ ਆ ਉਹਨੂੰ ਆਪਾਂ ਨੇ BNB smart chain BEP20 ਹੈ ਜਿਹੜਾ, ਇਹਨੂੰ ਕਲਿੱਕ ਕਰ ਲੈਣਾ ਜਿਹੜਾ ਨੀਚੇ ਹੈ।
ਤੇ ਜਿਹੜਾ ਉੱਥੇ ਜਾ ਕੇ ਆਪਾਂ ਨੇ ਹੁਣ ਆਪਣੀ ਐਪ ਤੇ ਜਾਣਾ ਹੈ, ਜਿਹੜੀ ਆਪਾਂ TC network ਕੀਤੀ ਹੈ, TT coin, sorry, TT coin ਵਾਲੀ ਐਪ ਤੇ ਜਾ ਕੇ ਆਪਾਂ ਨੇ ਦੇਖੋ ਇੱਥੇ ਗਏ। ਹੁਣ ਆਪਾਂ ਇੱਥੇ ਜਾ ਕੇ ਨੀਚੇ ਜਿਹੜਾ ਵਿਡਰਾ ਦੀ ਆਪਸ਼ਨ ਹੈ, ਇੱਥੇ ਆਪਾਂ ਨੇ ਉਹ ਐਡਰੈਸ ਨੂੰ ਪੇਸਟ ਕਰਕੇ ਓਕੇ ਕਰ ਦੇਣਾ। ਪਰ ਧਿਆਨ ਰੱਖਣਾ ਹੈ, ਜਦੋਂ ਤੱਕ ਸਾਡੇ 12,050 ਕੋਇਨ ਨਾ ਹੋਣ, ਉਦੋਂ ਪਹਿਲਾਂ ਅਸੀਂ ਵਿਡਰਾ ਨਹੀਂ ਕਰਨਾ, ਕਿਉਂਕਿ ਵੀਰੇ ਇਹਦੇ ਨਾਲ ਲਾਸ ਹੁੰਦਾ। ਸੋ ਬਾਈ ਜੀ ਨਾ, ਮੈਂ ਪਹਿਲਾਂ ਵੀ ਆਪਣਾ ਵੀ ਨੁਕਸਾਨ ਕਰਿਆ ਸੀ। ਦੇਖੋ ਇੱਥੇ ਲਿਖਿਆ ਹੋਇਆ ਵੀ ਉਹਨਾਂ ਨੇ ਕਿ ਘੱਟ ਤੋਂ ਘੱਟ ਜਿਹੜੇ 12,048 ਕੋਇਨ, ਮੰਨ ਲਓ ਮੇਬੀ 12,050 ਕੋਇਨ ਹੋਣੇ ਚਾਹੀਦੇ ਆ ਵਿਡਰਾ ਕਰਨ ਵਾਸਤੇ। ਤੇ ਇਹਨੂੰ ਤੁਸੀਂ ਨਾਲ ਦੀ ਨਾਲ ਹੀ ਉੱਥੇ ਜਾ ਕੇ ਕੋਇਨ BX ਤੇ ਵੇਚ ਵੀ ਸਕਦੇ ਹੋ। ਸੋ ਬਾਈ ਇਹ ਸੀ ਇੱਕ ਅਪਡੇਟ, ਇਹਦੇ 'ਚ ਤੁਸੀਂ ਡੇਲੀ ਪੈਸੇ ਕਮਾ ਸਕਦੇ ਹੋ। ਤੇ ਦੇਖੋ ਇਹ ਐਪ ਹੈ, ਇਹਨੂੰ ਤੁਸੀਂ ਕੁਝ ਨਹੀਂ ਕਰਨਾ ਹੈਗਾ, ਬਸ ਇਹੀ ਇਹਦਾ ਦੇਖੋ ਇਹ XT.com ਤੇ ਵੀ ਹੈ, CoinBX ਤੇ ਵੀ ਇਹ ਲਿਸਟਡ ਹੈ, ਇਹ ਦੋਨੇ ਜਗ੍ਹਾ ਤੇ ਲਿਸਟਡ ਹੈ ਇਹ ਕੋਇਨ। ਸੋ ਇਹਦੇ 'ਚ ਜ਼ਿਆਦਾ ਕੁਝ ਨਹੀਂ ਕਰਨਾ ਤੁਸੀਂ, ਇੰਨਾ ਹੀ ਕਰਨਾ ਹੈ। 6-6 ਘੰਟਿਆਂ ਬਾਅਦ ਇਹਨੂੰ ਮਾਈਨ ਕਰੋ। ਤੇ ਰੈਫਰ ਲਿੰਕ ਹੈ ਜਿਹੜਾ, ਉਹ ਦੇਖੋ ਨੀਚੇ ਰੈਫਰ ਲਿਖਿਆ ਹੋਇਆ, ਉੱਥੋਂ ਵੀ ਤੁਸੀਂ ਕਾਪੀ ਕਰਕੇ ਹੀ ਭੇਜ ਸਕਦੇ ਹੋ, ਟੂ ਇਨਵਾਈਟ ਤੇ ਵੀ ਭੇਜ ਸਕਦੇ ਹੋ। ਤੇ ਇਹਦੇ ਵਿੱਚੋਂ ਵੀ ਨਾ ਦੋ ਜਗ੍ਹਾ ਤੋਂ ਇਨਵਾਈਟ ਕਰ ਸਕਦੇ ਹਾਂ ਆਪਾਂ। ਇੱਥੋਂ ਨਹੀਂ ਕਰਨਾ ਤਾਂ ਇੱਥੋਂ ਬੈਕ ਜਾਵਾਂਗੇ, ਦੇਖੋ ਇੱਥੇ ਹੀ ਆ ਇਨਵਾਈਟ ਫਰੈਂਡ, ਇੱਥੋਂ ਵੀ ਆਪਾਂ ਆਪਣੇ ਦੋਸਤਾਂ ਨੂੰ ਇਹਦੇ ਤੇ ਇਨਵਾਈਟ ਕਰ ਸਕਦੇ ਹਾਂ। ਸੋ ਵੀਰ ਜੀ ਇਹ ਹੈ ਇੱਕ ਨਵੀਂ ਅਪਡੇਟ, ਸੋ ਇਹਦੇ ਤੇ ਜੁੜੋ, ਵੱਧ ਤੋਂ ਵੱਧ ਮਾਈਨਿੰਗ ਕਰੋ।
ਤੇ ਉਹਦੇ ਜੁਆਇਨ ਹੋਵੋਗੇ ਤਾਂ ਉਹਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਤੇ ਦਿੱਤਾ ਹੈ। ਸੋ ਤੁਸੀਂ ਕੋਈ ਵੀ ਕੁਐਰੀ ਹੁੰਦੀ ਹੈ ਤਾਂ ਮੇਰੇ ਤੋਂ ਮੈਸੇਜ ਰਾਹੀਂ ਪੁੱਛ ਸਕਦੇ ਹੋ, ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਤਾਂ ਮੈਂ ਤੁਹਾਡਾ ਰਿਪਲਾਈ ਹੈ ਜਿਹੜਾ ਉਹ 101% ਕਰੂੰਗਾ। ਸੋ ਕੋਇਨ ਨੂੰ, ਇਹਨਾਂ ਨੂੰ ਜਿੰਨਾ ਮਾਈਨ ਕਰ ਸਕਦੇ ਹੋ ਮਾਈਨ ਕਰੋ ਤੇ ਸੇਲ ਕਰੋ। ਸੋ ਮਿਲਦੇ ਹਾਂ ਫਿਰ ਕਿਸੇ ਆਪਾਂ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਲਈ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ।